ਸਰਦਾਰ ਭਗਵੰਤ ਸਿੰਘ ਮਾਨ ਨੇ ਕਿਸਾਨਾਂ ਦੀ ਜਿਹੜੀ ਮੇਨ ਮੁੱਖ ਮੰਗ ਹੀ ਇਹ ਗੱਲ ਮੈਂ ਤਾਂ ਕਰਨ ਲੱਗਾ ਕਿਉਂਕਿ ਕਿਸਾਨਾਂ ਨੂੰ ਕਈ ਰਾਏ ਹੁੰਦਾ ਵੀ ਸ਼ਾਇਦ ਹੋਣਾ ਇਹ ਸਾਡੇ ਵਿੱਚ ਆਉਂਦੇ ਆ ਸ਼ਾਇਦ ਦੂਜਿਆਂ ਨੂੰ ਲਾਰੇ ਲਾ ਕੇ ਤੇ ਝੂਠ ਬੋਲ ਕੇ ਚੱਲੇ ਆ ਇਹ ਤਾਂ ਗੱਲ ਕਰਨ ਲੱਗਾ ਇਹਨਾਂ ਕੋ ਅਸੀਂ ਅਫਸਰ ਵੀ ਭੇਜਾਂਗੇ ਸਾਰਿਆਂ ਨੂੰ ਇਹਦੇ ਬਾਰੇ ਜਾਣਕਾਰੀ ਦਵਾਂਗੇ ਵੀ ਜਿਹੜੀਆਂ ਜ਼ਮੀਨਾਂ ਇਹਦੇ ਵਿੱਚ ਰੇਤ ਪੈਂਦੀ ਆ ਤੇ ਇਹ ਨਾ ਜਦੋਂ ਰੇਤ ਪੈਂਦੀ ਆ ਅਸੀਂ ਇਹਨਾਂ ਕੋ ਹੋਣਾ ਤੇ ਇਹਨਾਂ ਭਣਾ ਭਰਾਵਾਂ ਨੇ ਕਹਿਣਾ ਵੀ ਸਾਨੂੰ 1-2 ਮਹੀਨੇ ਖੁੱਲ੍ਹ ਦੇ ਦਿਓ ਅਹੀਂ ਆਬਦੀ ਜ਼ਮੀਨ ਚੋਂ ਰੇਤ ਚੁੱਕ ਕੇ ਆਬਦੀ ਜ਼ਮੀਨ ਨੂੰ ਪਧਰੀ ਕਰ ਲਗੇ। ਪੁਰਾਣੀਆਂ ਸਰਕਾਰਾਂ ਦੇ ਕਾਨੂੰਨ ਇਹ ਬਣੇ ਕਿ ਜੇ ਰੇਤ ਦਾ ਇੱਕ ਝੁੰਚਾ ਵੀ ਇਹ ਚੁੱਕਦੇ ਹੀ ਇਹਨਾਂ ਤੇ ਉਸੇ ਵਾਲੇ ਮਾਈਨਿੰਗ ਵਿਭਾਗ ਆ ਕੇ ਕਾਰਵਾਈ ਕਰ ਦਿੰਦਾ ਸੀ। ਹੁਣ ਸਰਦਾਰ ਭਗਵੰਤ ਸਿੰਘ ਮਾਨ ਨੇ ਪਾਲਿਸੀ ਬਣਾਈ ਆ, ਕੈਬਨਿਟ 'ਚ ਮਨਜ਼ੂਰੀ ਮਿਲ ਗਈ ਆ, ਕਾਨੂੰਨ ਪਾਸ ਹੋ ਗਿਆ ਕਿ ਜਿਹਦੇ ਨਾਂ ਤੇ ਜ਼ਮੀਨ ਆ, ਉਹਦੇ ਨਾਂ ਤੇ ਹੀ ਖੱਡ ਪਾਸ ਹੋਊਗੀ। ਇਹ ਰੇਤ ਠੇਕੇਦਾਰ ਨਹੀਂ ਵੇਚੂਗਾ, ਇਹ ਰੇਤ ਆਬਦੀ ਪੈਲੀ ਚੋਂ ਆਰ ਚਕਾਉਣ ਦੇ ਆਪ ਜ਼ਿੰਮੇਵਾਰ ਹੋਣਗੇ।